ਹਾਂਜੀ ਦੋਸਤੋ, ਕੀ ਹਾਲ ਚਾਲ ਜੋ?
ਅੱਜ ਤੁਹਾਨੂੰ ਦਿਖਾਵਾਂਗੇ UAE ਦਾ ਇੱਕ ਏਰੀਆ ਜਿੱਥੇ ਕਿ ਆਪਣੇ ਲੋਕੀ ਬਹੁਤ ਘੱਟ ਆਉਂਦੇ, ਵੱਡੇ ਸ਼ਹਿਰਾਂ 'ਚ ਘੁੰਮ ਕੇ ਅਕਸਰ ਹੀ ਚਲੇ ਜਾਂਦੇ ਆ। ਅੱਜ ਆਪਾਂ ਗੱਲ ਕਰਾਂਗੇ ਫਜੀਰਾ ਦੇ ਨਾਲ ਲੱਗਦੇ ਟਿੱਬੇ ਦੀ। ਇੱਥੇ ਨਾ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਪੁਰਾਣੀਆਂ ਸਾਂਭੀਆਂ ਹੋਈਆਂ। ਤੇ ਮੈਂ ਅੱਗੇ ਵੀ ਕਹਿਣਾ ਹੁੰਦਾ ਕਿ ਜੇ Dubai ਕਾਮਯਾਬ ਆ, ਇਹ ਤਿੰਨ ਚੀਜ਼ਾਂ ਕਰਕੇ ਆ। ਇੱਕ ਤਾਂ ਆਪਣੀ ਬੋਲੀ ਸਾਂਭ ਕੇ ਰੱਖੀ ਹੈ ਇਹਨਾਂ ਨੇ, ਇੱਕ ਆਪਣੀਆਂ ਪੁਰਾਣੀਆਂ ਇਮਾਰਤਾਂ ਤੇ ਇੱਕ ਆਪਣਾ ਪਹਿਰਾਵਾ। ਇਹ ਅੱਜ ਵੀ ਉਹੀ ਕੁਝ ਪਾ ਰਹੇ ਆ ਜੋ ਇਹਨਾਂ ਦੇ ਬਜ਼ੁਰਗ ਪਾਉਂਦੇ ਸੀ। ਬਜ਼ੁਰਗਾਂ ਦੀਆਂ ਇਮਾਰਤਾਂ ਨੂੰ ਵੀ ਉਵੇਂ ਸਾਂਭ ਕੇ ਰੱਖਿਆ। ਤੇ ਅੱਜ ਵੀ ਇਹਨਾਂ ਦੀ ਬੋਲੀ ਹਰ ਇੱਕ ਸਰਕਾਰੀ ਅਦਾਰੇ ਦੇ ਵਿੱਚ ਬੋਲੀ ਜਾਂਦੀ ਹੈ ਤੇ ਲਿਖੀ ਵੀ ਜਾਂਦੀ ਹੈ। ਇੱਥੋਂ ਪਤਾ ਲੱਗਦਾ ਕਿ ਇਹ ਕਿੰਨੀਆਂ ਆਪਣੀਆਂ ਇਮਾਰਤਾਂ ਨੂੰ ਪਿਆਰ ਕਰਦੇ ਆ। ਆਹ ਇੱਕ ਪੁਰਾਣਾ ਬਰਾਂਡਾ ਜਿਹਾ ਕਹਿ ਸਕਦੇ ਆ, ਪਰ ਇਹਨਾਂ ਨੂੰ ਇਹਨਾਂ ਨੇ ਸਾਂਭ ਕੇ ਰੱਖਿਆ ਕਿਉਂਕਿ ਇਹਨਾਂ ਦੀ ਬਜ਼ੁਰਗਾਂ ਦੀ ਨਿਸ਼ਾਨੀ ਹੈ। ਤੇ ਜਦੋਂ ਅੰਦਰ ਗਿਆ ਤੇ ਅੰਦਰ ਧਾਰਮਿਕ ਕਿਤਾਬਾਂ ਪਈਆਂ ਵੇਖ ਕੇ ਤਾਂ ਅੰਦਰ ਤਾਂ ਗਿਆ ਨਹੀਂ ਮੈਂ, ਉੱਥੋਂ ਹੀ ਵਾਪਸ ਮੁੜ ਆਇਆ। ਪਰ ਮੈਨੂੰ ਇਹ ਲੱਗਾ ਕਿ ਇਹ ਪੁਰਾਣੇ ਟਾਈਮ ਦੀ ਇੱਕ ਮਸਜਿਦ ਸੀ, ਜਿੱਥੇ ਕਿ ਲੋਕੀ ਨਮਾਜ਼ ਅਦਾ ਕਰਦੇ ਸੀ। ਪਰ ਜਗ੍ਹਾ ਬਿਲਕੁਲ ਪੁਰਾਣੇ ਤਰੀਕੇ ਨਾਲ ਹੀ ਬਣਾਈ ਹੈ, ਨਾ ਕਿ ਤੇ ਨਵੇਂ ਪੱਥਰ ਜਾਂ ਸੰਗਮਰਮਰ ਲਾਇਆ। ਇਹ ਖੁਸ਼ੀ ਦੀ ਗੱਲ ਹੈ ਕਿ ਉਹ ਇਮਾਰਤਾਂ ਨੂੰ ਉਦਾਂ ਹੀ ਰੱਖਦੇ ਜਿੱਦਾਂ ਦੀਆਂ ਹੈਗੀਆਂ ਆ। ਸ਼ਾਰਜਾ ਨੇ ਫਿਰ ਤੋਂ ਤਿਆਰ ਕੀਤਾ ਇਹ ਜਗ੍ਹਾ ਨੂੰ, ਫਿਰ ਤੋਂ ਬਣਾਇਆ। ਬਣੇ ਹੋਏ ਖੂਹ ਤੋਂ ਇਹ ਤਾਂ ਪੱਕਾ ਹੋ ਜਾਂਦਾ ਕਿ ਇਹ ਪੁਰਾਣੇ ਟਾਈਮ ਦੀ ਮਸਜਿਦ ਆ, ਜਿੱਥੇ ਲੋਕੀ ਖੂਹ ਤੇ ਹੱਥ ਪੈਰ ਧੋ ਕੇ ਮਸਜਿਦ ਦੇ ਅੰਦਰ ਨਮਾਜ਼ ਅਦਾ ਕਰਨ ਲਈ ਜਾਂਦੇ ਸਨ।